ਨੇਤਰਹੀਣਾਂ ਲਈ ਤਿਆਰ ਕੀਤੇ ਗਏ ਬ੍ਰੇਲ ਲਿਪੀ ਦੇ ਪਹਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪਾਠ ਅੱਜ ਸੰਪੰਨ ਹੋਇਆ। ਇਸ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਵਿੱਚ ਪਾਠ ਦੇ ਭੋਗ ਪਾਏ ਗਏ। ਸਮਾਗਮ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਅਵਤਾਰ ਸਿੰਘ ਮੱਕੜ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਬ੍ਰੇਲ ਲਿਪੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਨ ਵਾਲੇ ਭਾਈ ਗੁਰਮੇਜ ਸਿੰਘ ਨੂੰ ਸਰੋਪਾ ਭੇਂਟ ਕਰਕੇ ਸਨਮਾਨਿਤ ਕੀਤਾ। ਭਾਈ ਗੁਰਮੇਜ ਸਿੰਘ ਨੇ ਦੱਸਿਆ ਕਿ ਕਰੀਬ 12 ਸਾਲਾਂ ਵਿੱਚ ਬ੍ਰੇਲ ਲਿਪੀ 'ਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ 18 ਪੋਥੀਆਂ ਤਿਆਰ ਕੀਤੀਆਂ ਗਈਆਂ ਨੇ।
ਜਦੋਂ ਭਾਈ ਗੁਰਮੇਜ ਸਿੰਘ ਜੀ ਨੇ ਬਹੁਤ ਵੱਡਾ ਇੱਕ ਉੱਦਮ ਉਪਰਾਲਾ ਕਰਕੇ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨੇਤਰਹੀਣ ਸਿੰਘਾਂ ਦੀ, ਨੇਤਰਹੀਣ ਸਮਾਜ ਨਾਲ ਸੰਬੰਧਿਤ ਲੋਕਾਂ ਦੀ ਸੇਵਾ ਲਈ, ਉਹਨਾਂ ਨੂੰ ਗੁਰਬਾਣੀ ਗੁਰੂ ਨਾਲ ਜੋੜਨ ਲਈ ਉਹਨਾਂ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਨੂੰ 18 ਪੋਥੀਆਂ ਦੇ ਵਿੱਚ ਬਰੇਲ ਲਿਪੀ ਵਿੱਚ ਲਿਖਣਾ ਕੀਤਾ ਸੀ। ਔਰ ਉਹਦਾ ਹੋਰ ਵੀ ਕਈ ਥਾਵਾਂ ਤੇ ਉਹਦਾ ਪ੍ਰਕਾਸ਼ ਹੋਇਆ। ਔਰ ਮੈਂ ਵਧਾਈ ਦਿੰਦਾ ਭਾਈ ਗੁਰਮੇਜ ਸਿੰਘ ਹੋਣਾਂ ਨੂੰ। ਔਰ ਮੈਂ ਸਮਝਦਾ ਕਿ ਨੇਤਰਹੀਣ ਲੋਕਾਂ ਲਈ, ਨੇਤਰਹੀਣ ਸਮਾਜ ਲਈ ਇੱਕ ਬੜਾ ਵੱਡਾ ਮਾਰਗਦਰਸ਼ਨ ਹੈ ਭਾਈ ਸਾਹਿਬ ਭਾਈ ਗੁਰਮੇਜ ਸਿੰਘ ਹੋਣਾਂ ਦਾ।
ਮੇਰੇ ਕੋਲ ਕੋਈ ਜੀਭ ਨਹੀਂ, ਕੋਈ ਰਸਨਾ ਨਹੀਂ, ਮੈਂ ਜਿਹਦੇ ਨਾਲ ਸਤਿਗੁਰ ਜੀ ਦਾ ਸ਼ੁਕਰਾਨਾ ਕਰ ਸਕਾਂ, ਜੋ ਉਹਨਾਂ ਨੇ ਬਖਸ਼ਿਸ਼ ਕੀਤੀ ਹੈ। ਹਮ ਮੂਰਖ ਕਉ ਹਰ ਕਿਰਪਾ ਕਰੀ, ਜਨ ਨਾਨਕ ਤਾਰਿਓ ਤਾਰਨ ਹਰੀ। ਤੇ ਸਾਹਿਬ ਜੀ ਨੇ ਤਰਸ ਕੀਤਾ। ਬੜੀ ਮਨ ਦੇ ਵਿੱਚ ਲਾਲਸਾ ਸੀ ਕਿ ਕਦੀ ਅਸੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਸਕਾਂਗੇ, ਤੇ ਉਹ ਸਤਿਗੁਰ ਜੀ ਨੇ ਸੰਪੂਰਨ ਕੀਤੀ ਹੈ। ਤਕਰੀਬਨ 10 ਤੋਂ 12 ਸਾਲ ਇਸ ਸੇਵਾ ਨੂੰ ਲੱਗੇ ਨੇ ਤੇ ਸਤਿਗੁਰੂ ਜੀ ਨੇ ਆਪ ਹੀ ਤਰਸ ਕਰਕੇ, ਰਹਿਮਤ ਕਰਕੇ ਆਪਣੀ ਇਹ ਸੇਵਾ ਲਈ ਹੈ। ਤੇ ਲੱਖ ਲੱਖ ਸ਼ੁਕਰਾਨਾ, ਨਾਲ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।